ਦੁਸਹਿਰੇ ਤੋਂ ਪਹਿਲਾਂ ਪੂਰੇ ਭਾਰਤ ਦੇ ਵਿੱਚ ਰਾਮਲੀਲਾ ਹੋ ਰਹੀ ਆ। ਰਮਾਇਣ ਦਾ ਸਾਰੀ ਜਾਣਕਾਰੀ ਜਿਹੜੇ ਹੈਗੇ ਨੇ, ਕਿਸ ਤਰੀਕੇ ਨਾਲ ਰਾਮਚੰਦਰ ਜੀ ਨੇ ਆਪਣਾ ਰਾਜਾ ਰਾਜ ਛੱਡ ਕੇ ਜਿਹੜਾ ਹੈਗਾ ਸੀ ਬਨਵਾਸ ਕੱਟਿਆ ਸੀ, ਕਿਸ ਤਰੀਕੇ ਨਾਲ ਸ਼੍ਰੀਲੰਕਾ ਪਹੁੰਚੇ ਸੀ, ਕਿਸ ਤਰੀਕੇ ਨਾਲ ਰਾਵਣ ਨੂੰ ਹਰਾਇਆ ਸੀ, ਇਹ ਸਾਰੀ ਜਿਹੜੀ ਕਹਾਣੀ ਹੈਗੀ ਆ ਤੇਰਾਂ ਦਿਨਾਂ ਦੇ ਵਿੱਚ ਲੋਕਾਂ ਨੂੰ ਦੱਸੀ ਜਾਂਦੀ ਆ। ਉਹ ਉਸੇ ਤਰੀਕੇ ਨਾਲ ਸਾਰੇ ਐਕਟ ਕਰਕੇ ਜਿਹੜੇ ਹੈਗੇ ਨੇ ਦੱਸੇ ਜਾਂਦੇ ਨੇ। ਪਰ ਇਸ ਵਕਤ ਅਸੀਂ ਸੰਗਰੂਰ ਦੇ ਬੱਗੀਖਾਨੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਰਾਮਲੀਲਾ ਉੱਨੀ ਸੌ ਅਠਾਈ ਤੋਂ ਲਗਾਤਾਰ ਚੱਲ ਰਹੀ ਆ। ਪਹਿਲਾਂ ਮੈਂ ਇਹ ਤਸਵੀਰਾਂ ਜ਼ਰੂਰ ਦਿਖਾਉਣੀਆਂ ਚਾਹੂੰਗਾ ਕਿ ਸਭ ਤੋਂ ਪਹਿਲਾਂ ਇਹ ਤਸਵੀਰ ਦਿਖਾਵਾਂਗੇ ਜਿਹੜੀ ਉੱਨੀ ਸੌ ਅਠਾਈ ਦੀ ਤਸਵੀਰ ਆ। ਤਾਂ ਲਗਾਤਾਰ ਸੰਗਰੂਰ ਦੇ ਵਿੱਚ ਉੱਨੀ ਸੌ ਅਠਾਈ ਤੋਂ ਜਿਹੜੀ ਆ ਰਾਮਲੀਲਾ ਜਿਹੜੀ ਹੈਗੀ ਆ ਉਹ ਦਿਖਾਈ ਜਾ ਰਹੀ ਆ। ਇਹ ਤੇਰਾਂ ਦਿਨ ਦੁਸਹਿਰੇ ਤੋਂ ਪਹਿਲਾਂ ਜਿਹੜੇ ਹੈਗੇ ਨੇ ਕਿਸ ਤਰੀਕੇ ਨਾਲ ਰਾਮਚੰਦਰ ਜੀ ਨੇ, ਲਕਸ਼ਮਣ ਨੇ, ਮਾਤਾ ਸੀਤਾ ਨੇ ਬਨਵਾਸ ਕੱਟਿਆ, ਕਿਸ ਤਰੀਕੇ ਨਾਲ ਰਾਵਣ ਨੂੰ ਹਰਾਇਆ, ਕਿਸ ਤਰੀਕੇ ਨਾਲ ਸੱਚ ਦੀ ਜਿੱਤ ਹੋਈ। ਅਲੱਗ-ਅਲੱਗ ਤਸਵੀਰਾਂ ਦੇ ਅੱਗੇ ਸੰਨ ਲਿਖੇ ਹੋਏ ਨੇ। ਉੱਨੀ ਸੌ ਪਚਵੰਜਾ ਦੀ ਤਸਵੀਰ ਆ, ਉੱਨੀ ਸੌ ਛਿਆਲੀ ਦੀ ਤਸਵੀਰ ਆ। ਤਾਂ ਲਗਾਤਾਰ ਸੰਗਰੂਰ ਦੇ ਬੱਗੀਖਾਨੇ ਦੇ ਵਿੱਚ ਜਿੱਥੇ ਅਸੀਂ ਮੌਜੂਦ ਹਾਂ, ਉੱਨੀ ਸੌ ਅਠਾਈ ਤੋਂ ਜਿਹੜੀ ਇਹ ਰਾਮਲੀਲਾ ਦਿਖਾਈ ਜਾ ਰਹੀ ਆ, ਉਹ ਸੈੱਟ ਹੈਗਾ ਜਿੱਥੇ ਕੁਝ ਹੀ ਸਮੇਂ ਬਾਅਦ ਜਿਹੜੀ ਆ ਰਾਮਲੀਲਾ ਉਹ ਜਿਹੜੀ ਹੈਗੀ ਆ ਸ਼ੁਰੂ ਹੋ ਜੂਗੀ। ਪਰ ਇਸ ਵਕਤ ਮੈਨੇਜਿੰਗ ਟੀਮ ਹੈਗੀ ਆ ਸਾਡੇ ਨਾਲ, ਜਿਹੜੇ ਕੰਟੀਨਿਊ ਦੁਸਹਿਰੇ ਤੋਂ ਪਹਿਲਾਂ ਇਹ ਜਿਹੜਾ ਧਰਮ ਹੈਗਾ ਕਿਤੇ ਨਾ ਕਿਤੇ ਉਹਦੀ ਕਿਸ ਤਰੀਕੇ ਨਾਲ ਰਾਮਚੰਦਰ ਜੀ ਨੇ ਸੱਚਾਈ ਦੇ ਨਾਲ ਜਿਹੜਾ ਹੈਗਾ ਬੁਰਾਈ ਨੂੰ ਹਰਾਇਆ ਸੀ, ਉਹ ਦਿਖਾਉਂਦੇ ਨੇ। ਸੁਮੀਰ ਫਤਿਹ ਸਾਡੇ ਨਾਲ ਨੇ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਉੱਨੀ ਸੌ ਅਠਾਈ ਦੀ ਕੀਤੀ ਹੋਈ ਸ਼ੁਰੂਆਤ ਤੁਹਾਡੇ ਪਰਿਵਾਰਾਂ ਦੀ, ਤੁਹਾਡੇ ਫੈਮਿਲੀ ਦੀ, ਸਾਰੇ ਜਣੇ ਇਕੱਠੇ ਤੇ ਹੁਣ ਤੱਕ ਕੰਟੀਨਿਊ ਇਹ ਕਰ ਰਹੇ ਹੋ ਤੁਸੀਂ?
ਜਿਹੜੀ ਰਾਮਲੀਲਾ ਹੈ ਉਹ ਸੰਗਰੂਰ ਦੇ ਇਤਿਹਾਸ ਦਾ ਅਤੇ ਇਸ ਦੀ ਜਿਹੜੀ ਕਲਚਰ ਹੈ ਇਹਦਾ ਹਿੱਸਾ ਰਹੀ ਹੈ। ਪਿਛਲੇ ਸੌ ਸਾਲ ਤੋਂ ਬੱਗੀਖਾਨਾ ਰਾਮਲੀਲਾ ਕਮੇਟੀ ਹਰ ਸਾਲ ਉਰੇ ਰਾਮਲੀਲਾ ਦਾ ਆਯੋਜਨ ਕਰਦੀ ਆ ਰਹੀ ਹੈ ਅਤੇ ਇਸ ਸਾਲ ਅਠਾਨਵੇਂਵੀਂ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸੰਗਰੂਰ ਸ਼ਹਿਰ ਦੀ ਜੇ ਮੈਂ ਗੱਲ ਕਰਾਂ ਤਾਂ ਜਦੋਂ ਰਿਆਸਤਾਂ ਦਾ ਸਮਾਂ ਸੀਗਾ ਅਤੇ ਸੰਗਰੂਰ 'ਚ ਮਹਾਰਾਜਾ ਰਣਬੀਰ ਸਿੰਘ ਦਾ ਰਾਜ ਸੀਗਾ, ਤਾਂ ਉਹਨਾਂ ਦੀ ਪੈਟਰੋਨੇਜ 'ਚ ਸੇਠ ਬੀਰਬਲ ਦਾਸ ਸ਼ਿਵਹਰੇ ਨੇ ਇਹ ਰਾਮਲੀਲਾ ਇਸ ਜਗ੍ਹਾ 'ਤੇ ਸ਼ੁਰੂ ਕੀਤੀ ਅਤੇ ਉਹਨਾਂ ਨੇ ਇਸ ਦੀ ਤਕਰੀਬਨ ਪੰਦਰਾਂ ਵੀਹ ਸਾਲ ਤੱਕ ਇਸ ਦੀ ਪੈਟਰੋਨੇਜ ਕੀਤੀ। ਉਹਨਾਂ ਸਮਿਆਂ 'ਚ ਇਸ ਰਾਮਲੀਲਾ ਦਾ ਸਾਰਾ ਖਰਚ ਸੇਠ ਬੀਰਬਲ ਦਾਸ ਸ਼ਿਵਹਰੇ ਵੱਲੋਂ ਕੀਤਾ ਜਾਂਦਾ ਸੀਗਾ ਅਤੇ ਰਿਆਸਤ ਜੀਂਦ ਵੱਲੋਂ ਸਪੈਸ਼ਲੀ ਦੁਸ਼ਹਿਰੇ ਦੇ ਮੌਕੇ 'ਤੇ ਹਾਥੀਆਂ ਦੇ ਹੌਦੇ ਭੇਜੇ ਜਾਂਦੇ ਸੀ ਸ਼ੋਭਾ ਯਾਤਰਾ ਲਈ ਅਤੇ ਸਮੇਂ-ਸਮੇਂ ਸਿਰ ਰਾਮਲੀਲਾ ਕਮੇਟੀ ਨੂੰ ਰਿਆਸਤ ਵੱਲੋਂ ਸਪੋਰਟ ਵੀ ਕੀਤੀ ਜਾਂਦੀ ਸੀ।
ਸੁਮੀਰ ਜੀ, ਜਿਸ ਤਰੀਕੇ ਨਾਲ ਰਾਜਿਆਂ ਦੇ ਵੇਲੇ, ਰਿਆਸਤਾਂ ਦੇ ਉਸ ਸਮੇਂ ਤੋਂ ਸ਼ੁਰੂਆਤ ਆ, ਤੁਹਾਡਾ ਫੈਮਿਲੀ ਨਾਲ ਜੁੜੀ ਹੋਈ ਆ।
ਜੀ ਜੀ
ਤੁਹਾਡੇ ਫਾਦਰ ਸਾਹਿਬ ਪਹਿਲਾਂ ਸਾਰੇ ਐਕਟ ਕਰਦੇ ਸੀ, ਤੁਸੀਂ ਕਰਦੇ ਹੋ, ਹੁਣ ਤੁਹਾਡੇ ਬੇਟਾ ਜੀ ਜਿਹੜੇ ਹੈਗੇ ਨੇ ਸ਼੍ਰੀ ਰਾਮਚੰਦਰ ਜੀ ਦਾ ਵੀ ਐਕਟ ਕਰ ਰਹੇ ਨੇ।
ਜੀ ਜੀ।
ਸਮੇਂ ਦਾ ਬਦਲਾਵ ਕਿਵੇਂ ਦੇਖਦੇ ਹੋ? ਉਸ ਵਕਤ ਦਾ ਇਹ ਸਮਾਂ ਤੇ ਹੁਣ ਦੇ ਸਮੇਂ 'ਚ ਕਿੰਨਾ ਕੁ ਫਰਕ ਆਇਆ?
ਸਰ ਦੇਖੋ, ਮੇਰੇ ਗ੍ਰੈਂਡਫਾਦਰ ਸ਼੍ਰੀ ਰਾਮਦਾਸ ਜੀ ਇਸ ਰਾਮਲੀਲਾ ਨਾਲ ਜੁੜੇ, ਮੇਰੇ ਤਾਇਆ ਜੀ, ਵੱਡੇ ਤਾਇਆ ਜੀ, ਮੇਰੇ ਫਾਦਰ ਉਹ ਵੀ ਇਸ ਦਾ ਪਾਰਟ ਰਹੇ ਅਤੇ ਮੈਨੇ ਵੀ ਤਕਰੀਬਨ ਦਸ ਬਾਰਾਂ ਸਾਲ ਭਗਵਾਨ ਰਾਮ ਦੀ ਭੂਮਿਕਾ ਨਿਭਾਈ ਅਤੇ ਹੁਣ ਮੇਰਾ ਬੇਟਾ ਸਿਧਾਰਥ ਉਹ ਭਗਵਾਨ ਰਾਮ ਦੀ ਭੂਮਿਕਾ ਨਿਭਾ ਰਿਹਾ ਹੈ। ਸਮੇਂ ਦਾ ਬਦਲਾਵ ਇੰਨਾ ਕੁ ਆਇਆ ਕਿ ਪਹਿਲਾਂ ਲੋਕਾਂ 'ਚ ਸ਼ੌਕ ਬਹੁਤ ਸੀ ਪਰ ਓਨੇ ਸਾਧਨ ਨਹੀਂ ਸੀਗੇ। ਅੱਜ ਸਾਡੇ ਕੋਲੇ ਹਰ ਇੱਕ ਚੀਜ਼ ਅਵੇਲੇਬਲ ਹੈ। ਸਾਡਾ ਬਜਟ ਵੀ ਅਸੀਂ ਜੇ ਕਹੀਏ ਤਾਂ ਦਸ ਬਾਰਾਂ ਲੱਖ ਦਾ ਬਜਟ ਵੀ ਹੋ ਚੁੱਕਿਆ। ਸਾਡੇ ਕੋਲੇ ਹਰ ਇੱਕ ਚੀਜ਼ ਮਤਲਬ ਜੋ ਪਰਫੋਰਮੈਂਸ ਲਈ ਚਾਹੀਦੀ ਹੈ ਅਵੇਲੇਬਲ ਹੈ। ਪਰ ਕਿਤੇ ਨਾ ਕਿਤੇ ਹੁਣ ਬੱਚਿਆਂ ਦੀਆਂ ਪੜ੍ਹਾਈਆਂ ਦੀ ਵੀ ਗੱਲ ਹੈ, ਬੱਚਿਆਂ 'ਤੇ ਪੜ੍ਹਾਈ ਦਾ ਵੀ ਸਟਰੈਸ ਹੈ, ਉਹਨਾਂ ਦੇ ਕੈਰੀਅਰ ਦਾ ਵੀ ਸਟਰੈਸ ਹੈ, ਤਾਂ ਕਿਤੇ ਨਾ ਕਿਤੇ ਹੁਣ ਅਸੀਂ ਥੋੜ੍ਹਾ ਜਿਹਾ ਕਲਾਕਾਰਾਂ ਪਿੱਛੋਂ ਸਾਨੂੰ ਕਦੇ ਕਦੇ ਘਾਟ ਮਹਿਸੂਸ ਹੁੰਦੀ ਹੈ ਕਿ ਸਾਡੇ ਨਾਲ ਹੋਰ ਨਵੇਂ ਬੱਚੇ ਜਾਂ ਹੋਰ ਯੰਗਰ ਜਨਰੇਸ਼ਨ ਨਾਲ ਜੁੜੇ, ਤਾਂ ਇਹ ਚੀਜ਼ ਅਸੀਂ ਜ਼ਰੂਰ ਫੀਲ ਕਰਦੇ ਹਾਂ।
ਭਾਈ ਜੀ, ਇਹ ਸਮਾਂ ਤਾਂ ਤੁਹਾਡੇ ਲਈ ਤਿਉਹਾਰ ਦਾ ਸਮਾਂ ਹੋਣਾ ਪੂਰਾ, ਜਿੰਨਾ ਟਾਈਮ ਤੁਸੀਂ ਲੱਗਦੇ ਹੋ, ਤਾਂ ਕਿਸ ਤਰੀਕੇ ਨਾਲ ਪੂਰੀ ਟੀਮ ਕੰਮ ਕਰਦੀ ਆ, ਕਿਵੇਂ ਰੋਜ਼ ਐਕਟ ਕਰਦੇ ਹੋ?
ਬਿਲਕੁਲ ਸਰ, ਜਿਹੜਾ ਇਹ ਸਾਡਾ ਸਮਾਂ ਹੈ, ਇਹ ਸਾਡੇ ਕਿਸੇ ਵੀ ਤਿਉਹਾਰ ਨਾਲੋਂ ਘੱਟ ਨਹੀਂ ਹੈ। ਸਾਡੇ ਪੂਰੀ ਟੀਮ 'ਚ ਇੰਨਾ ਕੁ ਉਤਸ਼ਾਹ ਹੁੰਦਾ ਕਿ ਜਦੋਂ ਇਹ ਦਿਨ ਆਉਂਦੇ ਨੇ, ਅਸੀਂ ਆਪਣਾ ਕੰਮ ਕਾਰ ਘਰ ਬਾਰ ਸਾਰਾ ਕੁਛ ਛੱਡ ਕੇ ਸਿਰਫ ਪ੍ਰਭੂ ਦੀ ਲੀਲਾ ਦੇ ਮੰਚਨ 'ਚ ਲੱਗ ਜਾਂਦੇ ਹਾਂ ਕਿ ਇਹਨੂੰ ਜਿੰਨਾ ਕੁ ਸੋਹਣਾ ਹੋ ਸਕੇ ਉਨਾ ਕਰੀਏ ਅਤੇ ਵੱਧ ਤੋਂ ਵੱਧ ਜਿਹੜੇ ਪਰਿਵਾਰ ਨੇ ਇਸ ਨਾਲ ਜੋੜੀਏ ਅਤੇ ਆਪਣੇ ਸਨਾਤਨ ਧਰਮ ਨੂੰ ਅੱਗੇ ਲੈ ਕੇ ਚੱਲੀਏ।
ਤਾਂ ਬਿਲਕੁਲ ਸਾਡੇ ਨਾਲ ਸਿਧਾਰਥ ਨਾਲ ਵੀ ਗੱਲ ਕਰਾਂਗੇ, ਜਿਹੜੇ ਹੁਣ ਸ਼੍ਰੀ ਰਾਮਚੰਦਰ ਜੀ ਦਾ ਰੋਲ ਕਰ ਰਹੇ ਨੇ। ਕਿਸ ਤਰੀਕੇ ਨਾਲ ਦੇਖਦੇ ਹੋ, ਕਿੰਨੇ ਸਾਲ ਹੋ ਗਏ ਤੁਹਾਨੂੰ? ਪਹਿਲਾਂ ਤੁਹਾਡੇ ਫਾਦਰ ਕਰਦੇ ਸੀ ਤੇ ਹੁਣ ਤੁਸੀਂ ਕੰਟੀਨਿਊ ਕਰ ਰਹੇ ਹੋ।
ਮੈਂ ਜੀ ਛੋਟੇ ਹੁੰਦੇ ਪਾਪਾ ਨੂੰ ਪਹਿਲਾਂ ਇੱਕ ਵਾਰੀ ਰੋਲ ਕਰਦੇ ਦੇਖਿਆ, ਮੈਨੂੰ ਵੀ ਬਹੁਤ ਅੱਛਾ ਲੱਗਦਾ ਸੀਗਾ। ਮੈਨੂੰ ਦਸ ਬਾਰਾਂ ਸਾਲ ਹੋ ਗਏ ਰੋਲ ਕਰਦਿਆਂ ਨੂੰ। ਪਹਿਲਾਂ ਛੋਟੇ ਛੋਟੇ ਰੋਲ ਕੀਤੇ, ਫਿਰ ਮੈਨੂੰ ਮੈਨੇ ਚਾਰ ਪੰਜ ਸਾਲ ਭਰਤ ਦਾ ਕੀਤਾ, ਫਿਰ ਹੁਣ ਮੈਨੂੰ ਤਿੰਨ ਸਾਲ ਰਾਮ ਜੀ ਦਾ ਰੋਲ ਕਰਦੇ ਨੂੰ ਹੋ ਗਏ। ਸੁਭਾਅ 'ਚ ਤਾਂ ਬਹੁਤ ਫਰਕ ਆਉਂਦਾ, ਬੰਦਾ ਸ਼ਾਂਤ ਹੁੰਦਾ, ਜਿਵੇਂ ਸਟੇਜ 'ਤੇ ਪਰਫੋਰਮ ਕਰਦੇ ਹਾਂ ਕੋਨਫੀਡੈਂਸ ਆਉਂਦਾ, ਖੁੱਲ੍ਹਦਾ ਬੰਦਾ, ਉਹ ਵੀ ਬਹੁਤ ਹੈਲਪ ਕਰਦਾ ਤੁਹਾਨੂੰ ਅੱਗੇ।
ਸ਼ਾਂਤ ਹੁੰਦਾ। ਸਰਦਾਰ ਜੀ, ਇੱਕ ਸਵਾਲ, ਜਦੋਂ ਅਸੀਂ ਆਏ ਤੁਹਾਡੇ ਨਾਲ ਅਸੀਂ ਹੱਥ ਮਿਲਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਕਿਹਾ ਕਿ ਨਹੀਂ, ਤੁਸੀਂ ਰਾਮਚੰਦਰ ਕਰਦੇ ਹੋ, ਹਜੇ ਤੁਸੀਂ ਹੱਥ ਨਹੀਂ ਕਿਸੇ ਨਾਲ ਮਿਲਾ ਸਕਦੇ। ਵੱਡੇ ਰੋਲ ਦੇ ਉੱਪਰੋਂ, ਵੱਡੇ ਭਗਵਾਨ ਦੇ ਅਵਤਾਰ ਦੇ ਵਿੱਚੋਂ ਕਿਤੇ ਨਾ ਕਿਤੇ ਉਸ ਰੋਲ ਨੂੰ ਤੁਸੀਂ ਐਕਟ ਕਰ ਰਹੇ ਹੋ। ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਜਦੋਂ ਤੁਸੀਂ ਤੇਰਾਂ ਦਿਨ ਇਹ ਪਰਫਾਰਮੈਂਸ ਦਿੰਦੇ ਹੋ ਸ਼੍ਰੀ ਰਾਮਚੰਦਰ ਜੀ ਦੀ?
ਇੱਕ ਤਾਂ ਜੀ ਥੱਲੇ ਸੌਣਾ ਪੈਂਦਾ, ਅਤੇ ਪਿਆਜ਼ ਅਤੇ ਲਸਣ ਨਹੀਂ ਖਾਣਾ ਅਤੇ ਕਿਸੇ ਨਾਲ ਹੱਥ ਨਹੀਂ ਮਿਲਾਉਣਾ, ਸਾਰਿਆਂ ਨੂੰ ਜੈ ਸ਼੍ਰੀ ਰਾਮ ਬੋਲਣਾ।
ਠੀਕ ਹੈ, ਤੇ ਵ- ਵਧੀਆ ਲੱਗ ਰਿਹਾ, ਕੰਟੀਨਿਊ ਚੱਲ ਰਿਹਾ ਹੁਣ?
ਹਾਂਜੀ।
ਤਾਂ ਬਿਲਕੁਲ ਉੱਨੀ ਸੌ ਅਠਾਈ ਤੋਂ ਜਿਹੜੀ ਸ਼ੁਰੂਆਤ ਸੰਗਰੂਰ ਦੀ ਜੀਂਦ ਰਿਆਸਤ ਦੀ ਰਾਜਧਾਨੀ ਦੇ ਵਿੱਚ ਹੋਈ ਸੀ, ਹੁਣ ਤੱਕ ਉਹ ਲਗਾਤਾਰ ਦੋ ਹਜ਼ਾਰ ਪੱਚੀ ਤੱਕ ਜਿਹੜੀ ਹੈਗੀ ਆ ਰਾਮਲੀਲਾ ਉਸੇ ਤਰੀਕੇ ਨਾਲ ਹੋ ਰਹੀ ਆ। ਮੈਨੇਜਿੰਗ ਟੀਮ ਹੈਗੀ ਆ, ਅ, ਜਿਹੜੀ ਤਿਆਰੀਆਂ ਨੇ ਹੋ ਰਹੀਆਂ ਨੇ, ਕੁਝ ਹੀ ਸਮੇਂ ਤੱਕ ਕਿਤੇ ਨਾ ਕਿਤੇ ਇਹ ਪੂਰਾ ਜਿਹੜਾ ਪੰਡਾਲ ਹੈਗਾ ਭਰ ਜਾਣਾ। ਲੋਕ ਅ, ਜਿਸ ਤਰੀਕੇ ਨਾਲ ਜਿਹੜੀ ਰਮਾਇਣ ਆ, ਕਿਸ ਤਰੀਕੇ ਨਾਲ ਸਾਰੇ ਰੋਲ ਹੁੰਦੇ ਨੇ, ਉਹਨਾਂ ਨੂੰ ਦੇਖਣਗੇ ਤੇ ਕੰਟੀਨਿਊ ਕਿਤੇ ਨਾ ਕਿਤੇ ਇਹੀ ਜਿਹੜੀ ਰੀਤ ਆ, ਇਹੀ ਤਿਉਹਾਰ ਨੇ, ਇਹ ਟੀਮ ਦੇ ਵੱਲੋਂ ਮਿਹਨਤ ਕਰਕੇ ਇਸ ਨੂੰ ਕੰਟੀਨਿਊ ਚਲਾਇਆ ਜਾ ਰਿਹਾ। ਸੰਗਰੂਰ ਤੋਂ ਚਰਨਜੀਤ ਕੌਸ਼ਲ, news eighteen Punjab.